ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਪਰ ਆਪਾਂ ਉਸ ਇਨਸਾਨ ਨੂੰ ਲੱਭਣਾ ਜਿਹਨੇ ਇੱਕ ਸੰਸਥਾ ਦੇ ਨਾਮ ਦੇ ਉੱਪਰ ਐਡਾ ਵੱਡਾ ਜਿਹੜਾ ਇੱਕ ਗਰੀਬ ਪਰਿਵਾਰ ਨਾਲ ਧੱਕਾ ਕੀਤਾ। ਆਪਾਂ ਉਸ ਇਨਸਾਨ ਨੂੰ ਲੱਭਣਾ। ਤੁਸੀਂ ਅੱਗੇ ਅੱਗੇ ਬਜ਼ੁਰਗਾਂ ਦੀ ਗੱਲ ਸੁਣਨਾ, ਸੁਣ ਕੇ ਸਮਝ ਕੇ ਫਿਰ ਸ਼ੇਅਰ ਕਰਨਾ ਜੀ। ਬਜ਼ੁਰਗੋ, ਤੁਹਾਨੂੰ ਕੀ ਹੋਇਆ ਜੀ, ਸਾਰੀ ਗੱਲ ਦੱਸੋ।
ਅਸੀਂ ਆਏ ਸੀ ਏਮਜ਼ ਚੈੱਕ ਕਰਾਉਣ ਇਹਨੂੰ।
ਜੀ।
ਪਿਛਲੇ ਮੰਗਲਵਾਰ ਦੀ ਗੱਲ ਹੈ। ਸਟੇਸ਼ਨ ਤੇ ਸਾਨੂੰ ਮਿਲਿਆ। ਇਹਨੂੰ ਚਲਦਿਆਂ ਨੂੰ ਵੇਖਿਆ ਤੇ ਹੱਥ ਨੂੰ ਵੇਖਿਆ ਤੇ ਕਹਿੰਦਾ ਬਈ ਤੈਨੂੰ ਕੀ ਤਕਲੀਫ ਹੈ?
ਜੀ, ਇੱਧਰ ਹੋ ਜਾਓ। ਜੀ।
ਇਹਨੇ ਦੱਸਿਆ ਉਹਨੇ ਤਕਲੀਫ ਹੈ। ਕਹਿੰਦਾ ਤੁਸੀਂ ਐਵੇਂ ਏਮਜ਼ ਭੱਜੇ ਫਿਰਦੇ ਜੇ।
ਜੀ।
ਇੱਥੇ ਮੇਰਾ ਤਾਂ ਉਹਨਾਂ ਨੇ ਰਾਡ ਪਵਾਤੀ, 2.5 ਲੱਖ ਰੁਪਈਆ ਲੱਗਿਆ ਮੇਰਾ। ਤੇ ਮੈਨੂੰ ਖਾਣ ਪੀਣ ਵੀ ਦਿੱਤਾ ਸਾਰਾ।
ਕਿਹਨਾਂ ਨੇ ਰਾਡ ਪਵਾਤੀ ਵੀ ਸੰਸਥਾ ਲਚਕਾਣੀ ਪਿੰਡ ਵਾਲਿਆਂ ਨੇ?
ਲਚਕਾਣੀ ਪਿੰਡ ਵਾਲਿਆਂ ਨੇ। ਆਹ ਨੰਬਰ ਹੈਗੇ ਨੇ, ਆਹ ਦੋਵੇਂ ਨੰਬਰ ਦੇ ਦਿੱਤੇ ਮੈਨੂੰ। ਤੇ ਕਹਿੰਦਾ ਚੱਲੀਏ ਆਪਾਂ। ਮੈਂ ਕਿਹਾ ਯਾਰ ਬੁੱਧਵਾਰ ਇਹਦੀ ਰਿਪੋਰਟਾਂ ਮਿਲਣਗੀਆਂ ਬੁੱਧਵਾਰ MRI ਦੀਆਂ, ਉਸ ਤੋਂ ਬਾਅਦ ਚੱਲਦੇ ਰਹਾਂਗੇ। ਉਹ ਲੇਡੀਜ਼ ਦਾ ਫੋਨ ਆਇਆ, ਤੁਸੀਂ ਤਾਂ ਅੱਜ ਹੀ ਆ ਕੇ ਕਰਾਓ, ਸਾਡੇ ਕੋਲ ਡੋਨੇਸ਼ਨ ਵਾਲੇ ਆਏ ਬੈਠੇ ਨੇ।
ਮਤਲਬ ਮੈਂ ਨਾਲ ਨਾਲ ਦੱਸ ਦੇਣਾ, ਇਹਨਾਂ ਨੂੰ ਕੋਈ ਇਨਸਾਨ ਮਿਲਿਆ, ਉਹ ਕਹਿੰਦਾ ਵੀ ਤੁਸੀਂ ਏਮਜ਼ ਇੱਥੇ ਭੱਜੇ ਫਿਰਦੇ ਹੋ ਹਸਪਤਾਲਾਂ 'ਚ, ਵੀ ਸਾਡਾ ਇਲਾਜ ਲਚਕਾਣੀ ਪਿੰਡ ਆਸ਼ਰਮ ਵਾਲਿਆਂ ਨੇ ਕਰਾਇਆ ਫ੍ਰੀ, ਵੀ ਤੁਸੀਂ ਉੱਥੇ ਚਲੋ, ਤੁਹਾਡਾ ਮੈਂ ਇਲਾਜ ਕਰਾਵਾਂ। ਤਾਂ ਇਹ ਦੂਜੇ ਦਿਨ ਫਿਰ ਤੁਹਾਡੇ ਨਾਲ ਦੂਜੀ ਦਿਨ ਦੀ ਗੱਲ ਦੱਸ ਰਹੇ ਨੇ। ਉਹ ਕਹਿੰਦਾ ਵੀ ਇੱਕ ਲੇਡੀਜ਼ ਦਾ ਲਗਾਤਾਰ ਫੋਨ ਆਉਣ ਲੱਗ ਗਿਆ ਵੀ ਸਾਡੇ ਕੋਲੇ ਫੰਡ ਆਏ ਪਏ ਨੇ, ਵੀ ਤੁਸੀਂ ਆਓ, ਤੁਹਾਡਾ ਜਲਦੀ ਲੈ ਕੇ ਆਓ ਮਰੀਜ਼ ਨੂੰ, ਆਪਾਂ ਤੁਹਾਡਾ ਜਿਹੜਾ ਇਲਾਜ ਕਰਾਈਏ। ਅਗਲੀ ਗੱਲ।
ਕਹਿੰਦੇ ਸੀ ਹਲੇ, ਅਸੀਂ ਤਾਂ ਕਹਿੰਦੇ ਸੀ ਵੀਰਵਾਰ ਲੈ ਕੇ ਆਵਾਂਗੇ MRI report ਤੋਂ ਬਾਅਦ, ਪਰ ਉਹ ਜਲਦਬਾਜ਼ੀ 'ਚ ਪੈ ਗਏ, ਹੁਣੇ ਲੈ ਕੇ ਆਓ, ਲੇਡੀਜ਼ ਬੋਲਦੀ ਸੀ।
ਓਕੇ, ਫਿਰ ਅੱਗੇ ਜੀ?
ਲੇਡੀਜ਼ ਇੱਥੇ ਆ ਕੇ ਬਾਹਰ ਸਟੇਸ਼ਨ ਤੇ ਉਤਰੇ ਆ, ਦੋਵੇਂ ਫੋਨ ਵੀ ਸਾਡੇ ਗਾਇਬ, ਤੇ ਕਹਿੰਦਾ ਮੈਂ ਆਓ ਐਂਬੂਲੈਂਸ ਕਰਕੇ ਆਣਾ, ਪੈਸੇ ਆਪਾਂ ਨੂੰ ਉੱਥੋਂ ਮਿਲ ਜਾਣਗੇ, ਇੱਕ ਵਾਰੀ ਦਿਓ।
ਅੱਛਾ, ਅੱਗੇ ਕੀ ਹੋਇਆ? ਮੈਂ ਬਜ਼ੁਰਗ ਥੋੜਾ ਕਾਹਲੀ ਚ ਦੱਸ ਰਹੇ ਨੇ। ਇਹ ਰੇਲਵੇ ਸਟੇਸ਼ਨ ਤੇ ਪਟਿਆਲੇ ਉਤਰਦੇ ਨੇ, ਇਹਨਾਂ ਦੇ ਮਨ ਦੇ ਵਿੱਚ ਇਹ ਸੀਗਾ ਵੀ ਮੇਰੇ ਬੱਚੇ ਦਾ ਜਿਹੜਾ ਬਾਂਹ ਦਾ ਆਪਰੇਸ਼ਨ ਆ, ਉਹ ਲਚਕਾਣੀ ਪਿੰਡ ਵਾਲੇ ਜਿਹੜੇ ਆਸ਼ਰਮ ਦੇ ਵਿੱਚ ਫ੍ਰੀ ਹੋ ਜਾਣਾ। ਆਪ ਜੀ ਨੂੰ ਪਤਾ ਜਿੱਦਾਂ ਆਪਾਂ ਸਾਂਭ ਸੰਭਾਲ ਕਰਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਹੁਣ ਤੁਸੀਂ ਇਹ ਇੱਕ ਵੀਡੀਓ ਦੇਖੀ ਹੈ, ਅਪਣਾ ਫਰਜ਼ ਸੇਵਾ ਸੋਸਾਇਟੀ ਪਟਿਆਲਾ, ਪਿੰਡ ਲਚਕਾਣੀ, ਅਪਣਾ ਫਰਜ਼ ਸੇਵਾ ਸੋਸਾਇਟੀ ਪਿੰਡ ਲਚਕਾਣੀ ਪਟਿਆਲਾ ਦੇ ਜੋ ਮੁੱਖ ਸੇਵਾਦਾਰ pal khrod, ਜਿੱਥੇ ਅਨਾਥ, ਬੇਸਹਾਰਾ, ਮੰਦਬੁੱਧੀ, ਜ਼ਰੂਰਤਮੰਦ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ ਤੇ ਜੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਜਾਂ ਬੇਘਰ ਨੇ ਜਾਂ ਰਸਤਿਆਂ ਤੇ ਕਿਤੇ ਪਏ ਨੇ, ਉਹਨਾਂ ਨੂੰ ਲਿਆ ਕੇ ਸੇਵਾ ਕੀਤੀ ਜਾਂਦੀ। ਤੇ ਅੱਜ ਦੇਖੋ, ਸੇਵਾ ਸੁਸਾਇਟੀ ਦੇ ਨਾਂ ਤੇ, ਸੰਸਥਾ ਦੇ ਨਾਮ ਤੇ ਇੱਕ ਬਹੁਤ ਵੱਡੀ ਠੱਗੀ ਜਿਹੜੀ ਹੈ, ਕਿੱਡੇ ਮਾੜੇ ਲੋਕ ਨੇ, ਦੁਨੀਆ ਕਿੰਨੀ ਮਾੜੀ ਹੈ ਕਿ ਇਹ ਦੇਖੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹਨਾਂ ਨਾਲ ਠੱਗੀ ਵੱਜੀ ਹੈ। ਠੱਗੀ ਕੀ ਵੱਜੀ ਹੈ ਕਿ ਤੁਹਾਡਾ ਇਲਾਜ ਕਰਾਉਂਦੇ ਆ, ਤੁਸੀਂ ਪਟਿਆਲੇ ਆ ਜਾਓ, ਤੇ ਪਟਿਆਲੇ ਆ ਕੇ ਇਹਨਾਂ ਨੂੰ ਬੁਲਾ ਲਿਆ ਕਿ ਤੁਹਾਨੂੰ ਗੱਡੀ ਕਰਾ ਦਿੰਦੇ ਹਾਂ ਤੇ ਗੱਡੀ ਦਾ ਕਿਰਾਇਆ ਤੁਸੀਂ ਦੇ ਦਿਓ, ਤੁਹਾਨੂੰ ਉੱਥੇ ਜਾ ਕੇ ਕਿਰਾਇਆ ਵੀ ਮਿਲ ਜੂਗਾ। 500 ਰੁਪਈਆ ਉਹ ਲੈ ਲਿਆ ਤੇ ਦੋ ਮੋਬਾਈਲ ਜਿਹੜੇ ਨੇ ਇਹਨਾਂ ਦੇ ਪਿਓ ਪੁੱਤਾਂ ਦੇ ਖੋਹ ਲਏ। ਤੇ ਮੁੰਡੇ ਦੀ ਬਾਂਹ ਜਿਹੜੀ ਹੈ ਫ੍ਰੈਕਚਰ ਹੈ, ਬਾਂਹ ਦੇ ਵਿੱਚ ਪ੍ਰੋਬਲਮ ਹੈ, ਬਾਂਹ ਕੰਮ ਨਹੀਂ ਕਰਦੀ ਪ੍ਰੋਪਰ। ਤੇ ਉਹ ਬਾਂਹ ਦਾ ਇਲਾਜ ਕਰਾਉਣਾ ਸੀ। ਉਹ ਵਿਚਾਰੇ ਕਹਿੰਦੇ ਚੱਲ ਸਾਡਾ ਇਲਾਜ ਹੋ ਜਾਊਗਾ। ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਟਿਆਲੇ ਲਿਆ ਕੇ ਤੇ ਠੱਗੀ ਮਾਰੀ ਹੈ ਅਪਣਾ ਫਰਜ਼ ਸੇਵਾ ਸੋਸਾਇਟੀ ਦੇ ਨਾਂ ਤੇ। ਸਰਦਾਰ ਪਾਲ ਸਿੰਘ ਖਰੋੜ ਜੋ ਬਹੁਤ ਇੱਕ ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ ਤੇ ਬਹੁਤ ਵੱਡੀ ਇੱਕ ਸੇਵਾ ਜਿਹੜੀ ਮਨੁੱਖਤਾ ਦੀ ਸੇਵਾ, ਜਿਵੇਂ ਭਾਈ ਗੁਰਪ੍ਰੀਤ ਮਿੰਟੂ ਲੁਧਿਆਣੇ ਵਾਲੇ ਕਰ ਰਹੇ ਨੇ, ਤੇ ਇਸ ਤਰੀਕੇ ਨਾਲ ਹੀ ਭਾਈ pal kharoud ਜਿਹੜਾ ਹੈ ਬਹੁਤ ਵੱਡੀ ਸੇਵਾ ਬੜੀ ਲੰਬੇ ਸਮੇਂ ਤੋਂ ਕਰਦਾ ਆ ਰਿਹਾ। ਪਿੰਡ ਲਚਕਾਣੀ ਆਪਣੇ ਪਿੰਡ ਦੇ ਵਿੱਚ ਹੀ ਉਹਨੇ ਆਪਣਾ ਇਹ ਜਗ੍ਹਾ ਜਿਹੜੀ ਬਣਾਈ ਹੈ ਆਪਣੀ ਜ਼ਮੀਨ ਦੇ ਵਿੱਚ। ਸੋ ਬੜੀ ਸੇਵਾ ਵੱਡੇ ਪੱਧਰ 'ਤੇ ਕਰਦਾ ਆ ਰਿਹਾ, ਪਰ ਇਹੋ ਜਿਹੇ ਘਟੀਆ ਲੋਕ, ਮਾੜੇ ਲੋਕ ਜਿਹੜੇ ਨੇ ਠੱਗੀਆਂ ਮਾਰਦੇ ਨੇ ਔਰ ਸੇਵਾ ਸੰਸਥਾ ਦੇ ਨਾਂ 'ਤੇ ਦੇਖੋ ਗਰੀਬਾਂ ਦੇ ਨਾਲ, ਉਹ ਪਹਿਲਾਂ ਹੀ ਵਿਚਾਰੇ ਵਕਤ ਦੇ ਮਾਰੇ, ਹਾਲਾਤਾਂ ਦੇ ਮਾਰੇ ਤੇ ਲੋੜ ਸੀ ਉਹਨਾਂ ਨੂੰ ਤੇ ਇਹਦੇ ਝਾਂਸੇ 'ਚ ਆ ਗਏ। ਸੋ ਜਿਨ੍ਹਾਂ ਨੂੰ ਵੀ ਲੋੜ ਹੁੰਦੀ ਹੈ ਨਾ, ਬੇਨਤੀ ਸੰਗਤ ਨੂੰ, ਉਹ ਅੱਜ ਕੱਲ੍ਹ ਫੇਸਬੁੱਕ, ਯੂਟਿਊਬ 'ਤੇ ਉਹਨਾਂ ਦੇ ਨੰਬਰ ਜਿਹੜੇ ਸੰਸਥਾ ਦੇ ਪਏ ਨੇ, ਪਹਿਲਾਂ ਉਹਨਾਂ ਦੇ ਨਾਲ ਨੰਬਰ ਲੱਭ ਕੇ ਉਹਨਾਂ ਨਾਲ ਡਾਇਰੈਕਟ ਜਿਹੜੀ ਗੱਲ ਹੈ ਉਹ ਕਰਿਆ ਕਰੋ। ਭਾਈ ਪਾਲ ਸਿੰਘ ਖਰੋੜ ਹੋ ਗਿਆ, ਭਾਵੇਂ ਗੁਰਪ੍ਰੀਤ ਮਿੰਟੂ ਹੈ ਜਾਂ ਕੋਈ ਵੀ ਸੇਵਾ ਸੰਸਥਾ ਜਿਹੜੀ ਹੈ, ਉਹਨਾਂ ਨੂੰ ਬੇਨਤੀ ਸੰਗਤ ਨੂੰ ਕਿ ਡਾਇਰੈਕਟ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇਹੋ ਜਿਹੇ ਠੱਗਾਂ ਤੋਂ ਜਿਹੜੇ ਕਹਿੰਦੇ ਨੇ ਅਸੀਂ ਤੁਹਾਨੂੰ ਮਿਲਾਉਂਦੇ ਹਾਂ, ਤੁਹਾਡਾ ਇਲਾਜ ਕਰਾਉਂਦੇ ਹਾਂ, ਤੁਹਾਡੀ ਗੱਲ ਕਰਾਉਂਦੇ ਹਾਂ। ਸੋ ਬੇਨਤੀ ਸੰਗਤ ਨੂੰ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਸੇ ਦਾ ਜਿਹੜਾ ਭਲਾ ਹੋ ਜਾਵੇਗਾ, ਇਹੋ ਜਿਹੀ ਠੱਗੀ fraud ਤੋਂ ਜਿਹੜਾ ਉਹ ਬਚ ਸਕਦਾ। ਤੇ ਇਹ ਵੀਡੀਓ ਅੱਗੇ ਜ਼ਰੂਰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨ ਦੀ ਕਿਰਪਾਲਤਾ ਕਰਿਓ, ਜਿਹੜੀ ਇਹ ਤੁਸੀਂ ਵੀਡੀਓ ਦੇਖ ਰਹੇ ਹੋ। ਤੇ ਬੇਨਤੀ ਹੈ ਕਿਉਂਕਿ ਕੋਈ ਹੋਰ ਨਾ ਇਹੋ ਜਿਹੇ ਸ਼ਿਕਾਰ ਹੋ ਜਾਵੇ। ਬੜੀ ਦੁਨੀਆ ਜਿਹੜੀ ਭੁੱਖੀ ਮਰ ਰਹੀ ਹੈ, ਜਿਹੜੇ ਠੱਗੀ ਦੇ ਨਾਂ 'ਤੇ ਕੰਮ ਕੋਈ ਕਰਦੇ ਨਹੀਂ ਤੇ ਗਰੀਬ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਫਿਰਦੇ ਇਸ ਤਰੀਕੇ ਦੇ ਨਾਲ। ਬੇਨਤੀ ਸੰਗਤ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਇਨਸਾਨੀਅਤ ਨਾਤੇ, ਤੇ ਤਾਂ ਕਿ ਜਿਵੇਂ ਇਹਨਾਂ ਵੀਰਾਂ ਨਾਲ, ਇਹਨਾਂ ਪਿਓ ਪੁੱਤਾਂ ਦੇ ਨਾਲ ਹੋਇਆ, ਅਪਣਾ ਫਰਜ਼ ਸੇਵਾ ਸੋਸਾਇਟੀ ਦੇ ਨਾਮ ਤੇ ਠੱਗੀ ਮਾਰੀ ਹੈ ਤੇ ਭਾਈ pal kharoud ਨੂੰ ਪਤਾ ਲੱਗਿਆ, ਉਹਨਾਂ ਨੇ ਵੀਡੀਓ ਬਣਾ ਕੇ ਹੁਣ ਆਪਣੇ ਫੇਸਬੁੱਕ, ਯੂਟਿਊਬ 'ਤੇ ਪਾਈ ਹੈ। ਤੇ ਮੈਂ ਵੀ ਦੇਖੀ ਤਾਂ ਆਪ ਜੀ ਨਾਲ ਸਾਂਝੀ ਕਰ ਰਿਹਾ ਵੀ ਇਹ ਘਟਨਾ ਜਿਹੜੀ ਕਿਸੇ ਹੋਰ ਨਾਲ ਨਾ ਵਾਪਰੇ। ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ ਤੇ ਚੈਨਲ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।